ਚਾਚਾ ਕਿਵੇਂ ਆ?
ਵਧੀਆ ਵਧੀਆ ਪੁੱਤਰ, ਤੂੰ ਸੁਣਾ।
ਟਰੈਕਟਰ ਤਾਂ ਨਵਾਂ ਲੈ ਲਾ।
ਇਹਨੂੰ ਕੀ ਹੋਇਆ? ਸਭ ਤੋਂ ਵਧੀਆ ਹੈ। ਗੱਲ ਸੁਣ।
ਹਾਂ।
ਹੁਣ ਕਿਸੇ ਵੱਲ ਵੇਖ ਕੇ ਆਪਦਾ ਝੁੱਗਾ ਚੌੜ ਨਹੀਂ ਕਰਨਾ ਚਾਹੀਦਾ। ਅਸਲੀ ਸਾਡੇ ਜ਼ਿਮੀਂਦਾਰੇ ਨੂੰ ਮਾਰ ਹੀ ਇਹ ਹੁਣ ਪੈ ਗਈ ਹੈ ਨਾ ਵੀ ਜੇ ਗੁਆਂਢੀ ਨੇ ਟਰੈਕਟਰ ਵੱਡਾ ਲੈਂਦਾ, ਉਹਦੀ ਪੈਲੀ ਮੰਨ ਲਾ ਸੌ ਕਿੱਲਾ ਜਾਂ ਪੰਜਾਹ ਕਿੱਲੇ ਆ, ਤੇ ਉਹਦੇ ਵੱਲ ਵੇਖ ਕੇ ਹੁਣ ਸਾਡੇ ਵਰਗਾ ਛੋਟਾ ਵੀ ਫਸ ਜੇ, ਓਨੇ ਦੀ ਫਸਲ ਨਹੀਂ ਹੋਣੀ ਜਿੰਨੇ ਦਾ ਟਰੈਕਟਰ ਆ ਜਾਣਾ, ਤੇ ਜੀ ਕਿੱਥੋਂ ਪਾਲਣੇ ਆ ਫਿਰ?
ਹਾਂ।
ਤੇ ਟਰੈਕਟਰ ਦਾ ਕਰਨਾ ਕੀ ਆ? ਪੰਜ ਸੱਤ ਦਿਨ ਵਾਹ ਕੇ ਤੇ ਮੁੜ ਕੇ ਟਰੈਕਟਰ ਵਿਹਲਾ ਫਿਰ ਬਰਾਂਡੇ 'ਚ ਖੜਾ ਰਹਿੰਦਾ। ਇਹਨੇ ਤੇਰੇ ਸਾਹਮਣੇ ਕਿਤੇ ਜ਼ਮੀਨ ਮਾੜੀ ਵਾਹੀ ਆ? ਵੇਖਾ ਖੁੱਲੀ ਪਈ ਹੈ ਜ਼ਮੀਨ ਕਿ ਨਹੀਂ?
ਨਹੀਂ, ਜ਼ਮੀਨ ਤਾਂ ਵਧੀਆ ਬਾਈ।
ਗੱਲ ਸਿਰਫ ਇੰਨੀ ਆ ਧਰਮਿੰਦਰ ਸਿਆਂ ਵੀ ਅੱਜ ਪੁਰਾਣੇ ਜ਼ਮਾਨੇ 'ਚ ਆਂਹਦੇ ਹੁੰਦੇ ਸੀ ਦੱਬ ਕੇ ਵਾਹ ਤੇ ਰੱਜ ਕੇ ਖਾ।
ਹਾਂ।
ਅੱਜ ਆਂਹਦੇ ਨੇ ਵੀ ਅਕਲ ਨਾਲ ਵਾਹ ਤੇ ਰੱਜ ਕੇ ਖਾ। ਹੁਣ ਗੱਲ ਕੀ ਬਣ ਗਈ ਆ, ਹੁਣ ਸਾਡੇ ਜਿਹੜਾ ਜ਼ਿਮੀਂਦਾਰਾਂ ਦਾ ਟ੍ਰੈਂਡ ਕੀ ਬਣ ਗਿਆ ਵੀ ਜੇ ਕਿਸੇ ਨੇ ਬੱਚੇ ਦਾ ਵਿਆਹ ਕਰਨਾ ਤੇ ਜੇ ਗੁਆਂਢੀ ਨੇ ਛੋਟੇ ਪੈਲਸ 'ਚ ਕੀਤਾ ਤੇ ਮੈਂ ਉਦੋਂ ਵੱਡੇ ਪੈਲਸ 'ਚ ਕਰਨਾ। ਜੇ ਗੁਆਂਢੀ ਨੇ ਕੋਈ ਚਾਰ ਮਕਾਨ ਨਵੇਂ ਬਣਾ ਲਏ, ਉਹਦੇ ਕੋਲ ਕੋਈ ਪੂੰਜੀ ਹੋਵੇਗੀ, ਤਾਂ ਅਸੀਂ ਉਹਦੇ ਵੱਲ ਵੇਖ ਕੇ ਵੱਡੀ ਕੋਠੀ ਪਾਉਣੀ ਹੈ। ਜੇ ਕੋਈ ਗੱਡੀ ਪਿੰਡ 'ਚ ਚੰਗੀ ਲੈ ਆ ਤਾਂ ਅਸੀਂ ਉਹਦੇ ਵੱਲ ਵੇਖ ਕੇ ਗੱਡੀ ਵੱਡੀ ਲਿਆਉਣੀ, ਅਸੀਂ ਮੋਟਰਸਾਈਕਲ ਵੱਡਾ ਲਿਆਉਣਾ ਹੈ। ਇਹ ਸ਼ਰੀਕੇਦਾਰੀਆਂ ਹੀ ਸਾਡੇ ਜ਼ਿਮੀਂਦਾਰ ਨੂੰ ਖਤਮ ਕਰੀ ਜਾਂਦੀਆਂ। ਟਰੈਕਟਰ ਕੋਈ ਵੀ ਨਹੀਂ ਮਾੜਾ ਹੁੰਦਾ, ਸਿਰਫ ਇਹ ਆ ਵੀ ਕਿੰਨੇ ਕੁ ਦਿਨ ਆਪਾਂ ਟਰੈਕਟਰ ਵਾਹੁਣੇ ਆ। ਦਸ ਪੰਜ ਸੱਤ ਦਿਨ ਜਦੋਂ ਕਣਕ ਦੀ ਵਾਹੀ ਹੁੰਦੀ ਆ ਉਦੋਂ ਹੁੰਦਾ, ਤੇ ਦਸ ਬਾਰਾਂ ਦਿਨ ਇਸ ਤਰ੍ਹਾਂ ਝੋਨੇ ਤੇ ਵੀ ਚੱਲਦਾ, ਮੁੜ ਕੇ ਟਰੈਕਟਰ ਜਿਹੜਾ ਉਹ ਘਰੇ ਖੜਾ ਰਹਿੰਦਾ। ਟਰੈਕਟਰ ਨਹੀਂ, ਗੱਲ ਸਿਰਫ ਇੰਨੀ ਆ ਵੀ ਜਿਹੜੇ ਚਾਰ ਰੁਪਈਏ ਸਾਨੂੰ ਬਚਦੇ ਆ ਨਾ ਜ਼ਿਮੀਂਦਾਰ ਨੂੰ, ਅਸੀਂ ਇਹਨਾਂ ਕੰਮਾਂ 'ਚ ਲਾਈ ਜਾਂਦੇ ਆ, ਤੇ ਫੇਰ ਅਸੀਂ ਰੌਲਾ ਵੀ ਪਾਉਣੇ ਆ, ਬਚਤ ਕੋਈ ਨਹੀਂ ਹੁੰਦੀ ਜੀ, ਜ਼ਿਮੀਂਦਾਰੇ 'ਚ ਰਹਿ ਕੁਝ ਨਹੀਂ ਗਿਆ। ਅਸਲੀ ਜ਼ਿਮੀਂਦਾਰੇ ਦੇ ਵਿੱਚ ਆਹ ਜਿਹੜੀਆਂ ਗੱਲਾਂ ਨੇ ਨਾ, ਇਹ ਸਾਨੂੰ ਲਈ ਜਾਂਦੀਆਂ ਨੇ। ਇਹਦਾ ਹੁਣ ਨਾ ਆਪਾਂ ਨੂੰ ਸੋਚ ਕੇ ਜਿਹੜਾ ਜ਼ਿਮੀਂਦਾਰ ਚੱਲੇਗਾ ਨਾ, ਉਹ ਚੰਗੀ ਕਮਾਈ ਕਰ ਲੇਗਾ। ਵੇਖੋ, ਇਹਦੇ ਨਾਲ ਵਾਹਿਆ ਵੀ ਓਨਾ ਝਾੜ ਹੀ ਹੈ, ਤੇ ਲਾਗੇ ਵੱਡਾ ਟਰੈਕਟਰ ਜਿਹੜੇ ਏਸੀ ਨਾਲ ਵਾਹੁੰਦੇ ਪਿਆ, ਉਹਨਾਂ ਦਾ ਵੀ ਓਨਾ ਝਾੜ, ਉਹਨਾਂ ਦਾ ਸਗੋਂ ਮਣ ਕੋ ਘੱਟ ਨਿਕਲਿਆ ਹੋਵੇਗਾ। ਝਾੜ ਤਾਂ ਦੇਣਾ ਕਰਮਾਂ ਵਾਲੀ ਜ਼ਮੀਨ ਨੇ। ਹੁਣ ਤਾਂ ਤਕਨੀਕ ਵਾਲਾ ਜਿਹੜਾ ਯੁੱਗ ਆ ਗਿਆ ਗਾ, ਭਾਵੇਂ ਛੋਟੇ ਟਰੈਕਟਰ ਭਾਵੇਂ ਵੱਡੇ ਟਰੈਕਟਰ, ਬਾਹਲਾ ਦਾ ਉਹਨੂੰ ਖਪਾਉਣ ਦੀ ਲੋੜ ਹੀ ਨਹੀਂ ਪੈਂਦੀ ਜ਼ਮੀਨ ਨੂੰ। ਵਧੀਆ ਪੱਧਰ ਪੈਲੀਆਂ ਹੋਈਆਂ ਨੇ, ਆਰਾਮ ਨਾਲ ਉਹਨੂੰ ਫਰੋਲੋ ਤੇ ਆਪਦੀ ਬੀਜੋ ਤੇ ਖਾਓ। ਸੋ ਇਹ ਗੱਲ ਤੇਰੀ ਮਤਲਬ ਜਿਹੜੀ ਹੈਗੀ ਹੈ ਨਾ, ਇਹਦਾ ਆਪਾਂ ਇੱਕ ਚੰਗਾ ਸੁਨੇਹਾ ਵੀ ਲੋਕਾਂ ਨੂੰ ਵਾਸਤੇ ਵੀ ਦੇਣਾ ਹੈ ਕਿ ਟਰੈਕਟਰ ਕੋਈ ਵੀ ਨਹੀਂ ਮਾੜਾ ਹੁੰਦਾ। ਲੋਕਾਂ ਵੱਲ ਵੇਖ ਕੇ, ਵੱਡੇ ਵੱਲ ਵੇਖ ਕੇ ਝੁੱਗਾ ਨਹੀਂ ਚੌੜ ਕਰਨਾ ਚਾਹੀਦਾ। ਜਿਹੜਾ ਅੱਜ ਟ੍ਰੈਂਡ ਬਣ ਗਿਆ ਮੁੰਡਿਆਂ ਦਾ ਵੀ ਵੱਡਾ ਲਿਆਉਣਾ ਹੈ ਜੀ, ਫੋਰ ਬਾਈ ਫੋਰ ਲਿਆਉਣਾ ਹੈ ਜੀ, ਏਸੀ ਲੱਗਾ ਲਿਆਉਣਾ ਜੀ, ਉਹ ਜਿਹਦੇ ਕੋਲ ਤਾਂ ਚਾਰ ਕਿੱਲੇ ਕੋਈ ਵੱਧ ਨੇ, ਜਿਹਦਾ ਕੋਈ ਸਰਦਾ ਪੁੱਜਦਾ, ਉਹ ਤਾਂ ਉਹੋ ਜਿਹਾ ਪੰਗਾ ਲੈ ਲਏਗਾ, ਕੋਈ ਗੱਲ ਨਹੀਂ। ਤੇ ਜਿਹੜਾ ਮਾਤੜ ਹੈ ਉਹ ਵਿਚਾਰੇ ਨੇ ਜੀ ਵੀ ਕਿਤੋਂ ਪਾਲਣੇ ਕਿ ਨਹੀਂ? ਤੇ ਪੈਲੀ ਕੀ ਆਂਹਦੀ ਹੈ ਵੀ ਮੈਨੂੰ ਜ਼ਰੂਰ ਵੱਡਾ ਹੀ ਵਾਹਵੇ, ਛੋਟਾ ਨਾ ਵਾਹਵੇ। ਉਹ ਵੀ ਵੇਲਾ ਸੀ ਜਦੋਂ ਸਾਡੇ ਬਜ਼ੁਰਗਾਂ ਨੇ ਬਲਦਾਂ ਨਾਲ ਵਾਹੀਆਂ ਕੀਤੀਆਂ, ਠੀਕ ਹੈ ਨਾ? ਇਸ ਕਰਕੇ ਟਰੈਕਟਰ ਨਹੀਂ ਵੱਡਾ ਛੋਟਾ, ਗੱਲ ਇਹ ਆ ਵੀ ਆਪਦੀ ਮਿਹਨਤ ਕਰਨ ਦੀ ਲੋੜ ਆ, ਤੇ ਜਿਹੜੇ ਕੋਈ ਚਾਰ ਰੁਪਈਏ ਅੱਜ ਬਚਾਉਣ ਦੀ ਲੋੜ ਆ, ਦਿਮਾਗ ਨਾਲ ਵਾਹੀ ਦੀ ਲੋੜ ਆ। ਹੁਣ ਉਹ ਸਿਸਟਮ ਰਹਿ ਨਹੀਂ ਗਿਆ, ਮਹਿੰਗਾਈ ਬੜੀ ਜ਼ਿਆਦੀ ਆ।